ਸਤਿ ਸ਼੍ਰੀ ਅਕਾਲ, PB ਬੱਤੀ nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਖਬਰ ਹੈਰਾਨ ਕਰਨ ਵਾਲੀ ਖਬਰ ਰਾਹੋਂ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਟ੍ਰੈਫਿਕ ਇੰਚਾਰਜ ਦੇ ਕੜਾ ਮਾਰ ਕੇ ਦੋ ਅਣਪਛਾਤੇ ਜਿਹੜੇ ਨੌਜਵਾਨ ਨੇ ਉਹ ਫਰਾਰ ਹੋ ਗਏ ਨੇ। ਸਾਥੀਓ, ਟ੍ਰੈਫਿਕ ਪੁਲਿਸ ਇਸ ਕਰਕੇ ਹੁੰਦੀ ਹੈ ਤਾਂ ਜੋ ਲੋਕਾਂ ਦਾ ਸਹਿਯੋਗ ਕੀਤਾ ਜਾ ਸਕੇ, ਟ੍ਰੈਫਿਕ ਨਿਰਵਿਘਨ ਚੱਲ ਸਕੇ, ਆਉਂਦੇ ਜਾਂਦੇ ਰਾਹੀਆਂ ਨੂੰ ਕੋਈ ਦਿੱਕਤ ਨਾ ਆਵੇ। ਪਰ ਜਦ ਪੁਲਿਸ ਨੂੰ ਕਿਸੇ ਵਿਅਕਤੀ ਤੇ ਕੋਈ ਸ਼ੱਕ ਹੁੰਦਾ ਹੈ ਤਾਂ ਹੱਥ ਦੇ ਕੇ ਗੱਡੀ ਮੋਟਰਸਾਈਕਲ ਨੂੰ ਰੋਕਿਆ ਜਾਂਦਾ ਹੈ ਅਤੇ ਡਾਕੂਮੈਂਟ ਚੈੱਕ ਕਰਾਉਣ ਨੂੰ ਕਿਹਾ ਜਾਂਦਾ ਹੈ। ਪੁਲਿਸ ਆਮ ਜਨਤਾ ਦੇ ਸਹਿਯੋਗ ਲਈ ਹੁੰਦੀ ਹੈ, ਪਰ ਹੁਣ ਇੱਕ ਨਵੇਂ ਤਰ੍ਹਾਂ ਦਾ ਮਾਮਲਾ ਸਾਹਮਣੇ ਹੈ, ਜਿੱਥੇ ਰਾਹੋਂ ਜਾੜਲਾ ਟੀ ਪੁਆਇੰਟ ਤੇ ਏਐਸਆਈ ਵੱਲੋਂ, ਟ੍ਰੈਫਿਕ ਇੰਚਾਰਜ ਏਐਸਆਈ ਵੱਲੋਂ ਇੱਕ ਮੋਟਰਸਾਈਕਲ ਤੇ ਸਵਾਰ ਦੋ ਜਾਣਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹੱਥ ਦੇ ਕੇ ਦੋਨੋਂ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਸਵਾਰ ਸਨ ਉਹ ਰੁਕਦੇ ਤਾਂ ਹਨ, ਲੇਕਿਨ ਉਤਰਦੇ ਸਾਰ ਦੱਸਿਆ ਜਾ ਰਿਹਾ ਕਿ ਟ੍ਰੈਫਿਕ ਇੰਚਾਰਜ ਨਾਲ ਉਹ ਬਹਿਸਬਾਜ਼ੀ ਕਰਦੇ ਆ, ਗੱਲ ਵੱਧ ਜਾਂਦੀ ਹੈ ਤੇ ਟ੍ਰੈਫਿਕ ਇੰਚਾਰਜ ਦੇ ਕਹਿਣ ਦੇ ਮੁਤਾਬਕ ਦੋਨਾਂ ਚੋਂ ਇੱਕ ਨੌਜਵਾਨ ਦੇ ਹੱਥ 'ਚ ਕੜਾ ਹੁੰਦਾ ਤੇ ਉਹ ਕੜੇ ਨਾਲ ਟ੍ਰੈਫਿਕ ਇੰਚਾਰਜ ਉੱਤੇ ਵਾਰ ਕਰਦਾ ਤੇ ਉਹਨਾਂ ਦੇ ਨੱਕ ਤੇ ਸੱਟ ਲੱਗਦੀ, ਤੇ ਉਸ ਤੋਂ ਬਾਅਦ ਜਿਹੜੇ ਦੋਨੋਂ ਨੌਜਵਾਨ ਆ ਮੋਟਰਸਾਈਕਲ ਤੇ ਦੀਵਾਰ ਤੇ ਸਵਾਰ ਹੋ ਕੇ ਰਾਹੋਂ ਸ਼ਹਿਰ ਵੱਲ ਨੂੰ ਚਲੇ ਜਾਂਦੇ ਨੇ। ਤਾਂ ਇਹ ਵੱਡਾ ਮਾਮਲਾ ਹੈ। ਆ ਪੁਲਿਸ ਤਾਂ ਆਮ ਲੋਕਾਂ ਦੀ ਸੁਰੱਖਿਆ ਲਈ ਹੁੰਦੀ ਹੈ, ਲੇਕਿਨ ਇੱਥੇ ਸਵਾਲ ਖੜੇ ਹੁੰਦੇ ਨੇ ਕਿ ਮਾੜੇ ਅਨਸਰਾਂ ਤੋਂ ਪੁਲਿਸ ਦੀ ਸੁਰੱਖਿਆ ਕੌਣ ਕਰੇਗਾ? ਤਾਂ ਇਹ ਵੱਡੇ ਸਵਾਲ ਨੇ ਕਿ ਜਿਹੜੇ ਅਣਪਛਾਤੇ ਵਿਅਕਤੀ ਨੇ ਇਹ ਕੌਣ ਹਨ, ਕਿ ਇਹਨਾਂ ਦਾ ਇੰਨਾ ਹਿਆ ਹੈ ਕਿ ਨਾਕੇ ਤੇ ਖੜੇ ਪੁਲਿਸ ਮੁਲਾਜ਼ਮ ਦੇ ਕੜਾ ਮਾਰ ਕੇ ਉਹ ਭੱਜ ਜਾਂਦੇ ਨੇ। ਤਾਂ ਇਹ ਬਹੁਤ ਸਾਰੇ ਸਵਾਲ ਨੇ ਬਾਕੀਆਂ ਦੀ ਸੁਰੱਖਿਆ ਨੂੰ ਵੀ ਲੈ ਕੇ। ਦਿਖਾਉਣ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਸਰ ਜੀ, ਕੱਲ੍ਹ ਪਤਾ ਲੱਗਿਆ ਕਿ ਹਾਈਟੈਕ ਨਾਕਾ ਰਾਹੋਂ ਵਿਖੇ ਇੱਕ ਏਐਸਆਈ ਦੇ ਉੱਪਰ ਹਮਲਾ ਹੋਇਆ ਜੀ, ਜਦੋਂ ਉਹਨਾਂ ਨੇ ਕਿਸੇ ਮੋਟਰਸਾਈਕਲ ਚਾਲਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਅ, ਜਾਣਕਾਰੀ ਸਾਂਝੀ ਕਰਿਓ।
ਕੱਲ੍ਹ ਸਾਢੇ ਕੁ ਚਾਰ ਵਜੇ ਦੀ ਗੱਲ ਆ ਕਿ ਸਾਡੇ ਇੱਥੇ ਗੁਰਦੇਵ ਸਿੰਘ ਟ੍ਰੈਫਿਕ ਇੰਚਾਰਜ ਲੱਗੇ ਨੇ ਰਾਹੋਂ। ਉਹ ਰੂਟੀਨ ਦੀ ਤਰ੍ਹਾਂ ਆਪਣੀ ਚੈਕਿੰਗ ਕਰ ਰਹੇ ਸੀ ਤੇ ਇੱਕ ਮੋਟਰਸਾਈਕਲ ਦੇ ਦੋ ਸਵਾਰ ਆਏ, ਜਿਨ੍ਹਾਂ ਨੂੰ ਰੋਕ ਕੇ ਉਹਨੇ ਚੈੱਕ ਕਰਨ ਲਈ ਮਤਲਬ ਇਸ਼ਾਰਾ ਕੀਤਾ ਤੇ ਉਹਨਾਂ ਨੇ ਮੋਟਰਸਾਈਕਲ ਰੋਕਣ ਸਾਰ ਹੀ ਉਹਦੇ ਨਾਲ ਪਹਿਲਾਂ ਤੂੰ ਤੂੰ ਮੈਂ ਮੈਂ ਕੀਤੀ, ਕੁਝ ਮਿਸਬਿਹੇਵ ਕੀਤਾ ਤੇ ਉਸ ਤੋਂ ਬਾਅਦ ਉਹਨੇ ਧੱਕਾ ਮੁੱਕੀ ਕੀਤੀ ਤੇ ਜਦੋਂ ਇਹ ਆਪਣੇ ਆਪ ਨੂੰ ਸੰਭਲਣ ਲੱਗਾ ਤੇ ਉਹ ਮੋਟਰਸਾਈਕਲ ਦੇ ਅਹ, ਬਾਜ਼ਾਰ ਸਾਈਡ ਨੂੰ ਭੱਜ ਗਏ।
ਇਹ ਵੀ ਪਤਾ ਲੱਗਿਆ ਕਿ ਉਹਨਾਂ ਦੇ ਕੋਈ ਹਥਿਆਰ ਜਿੱਦਾਂ ਸੀਗੇ ਤੇ ਹਥਿਆਰ ਗੋਲੀ ਵੀ ਚੱਲੀ ਉੱਥੇ, ਕੋਈ ਇੱਦਾਂ ਦੀ ਗੱਲਬਾਤ ਹੋਈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਨਾ ਕੋਈ ਗੋਲੀ ਚੱਲੀ ਹੈ, ਨਾ ਕੋਈ ਹਥਿਆਰ ਵਾਲੀ ਇਹਦੇ 'ਚ ਕੋਈ ਮੈਂਸ਼ਨ ਕਰਨ ਦੀ ਰਹਿ ਗਈ ਗੱਲ, ਨਾ ਕੋਈ ਇਹੋ ਜਿਹਾ ਇੰਸੀਡੈਂਟ ਵਾਪਰਿਆ ਆ। ਸਿਰਫ ਤੇ ਉਹਨਾਂ ਦੇ ਡਾਕੂਮੈਂਟ ਚੈੱਕ ਕਰਨ ਦੀ ਗੱਲ ਆਖੀ ਸੀ ਤੇ ਉਹ ਇ- ਇੰਨੀ ਗੱਲ ਤੋਂ ਤੈਸ਼ ਵਿੱਚ ਆ ਕੇ ਥੋੜ੍ਹਾ ਉਹਨਾਂ ਉਹਨੇ ਮਿਸਬਿਹੇਵ ਕੀਤਾ ਆ ਤੇ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਅਹ, ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੀ ਸੈਕਸ਼ਨਾਂ ਤਹਿਤ ਪਰਚਾ ਦਰਜ ਕਰ ਲਿਆ ਤੇ ਕਾਰਵਾਈ ਸ਼ੁਰੂ ਆ।
ਇਹ ਵੀ ਪਤਾ ਲੱਗਿਆ ਕਿ ਏਐਸਆਈ ਤੇ ਜਿੱਦਾਂ ਹਮਲਾ ਕਰਨ ਦੀ ਕੋਸ਼ਿਸ਼ ਤੋਂ ਬਾਅਦ ਏਐਸਆਈ ਥੋੜ੍ਹਾ ਜ਼ਖਮੀ ਵੀ ਹੋਇਆ ਸੀਗਾ।
ਉਹ ਜਦੋਂ ਉਹ ਜਾਣ ਲੱਗੇ, ਉਹਦੇ ਡਾਕੂਮੈਂਟ ਤੇ ਬਹਿਸ ਹੋ ਰਹੀ ਸੀ ਇਹਨਾਂ ਦੀ ਆਪਸ ਵਿੱਚ, ਉਸ ਵੇਲੇ ਜ਼ਰੂਰ ਉਹਦੇ ਅਹ, ਇਹਨਾਂ ਨੇ ਹੱਥ ਮਾਰਿਆ ਤੇ ਹੱਥ ਵਿੱਚ ਕੋਈ ਚੀਜ਼ ਸੀਗੀ ਫੜੀ ਹੋਈ ਜਿਹੜੀ ਉਹਦੇ ਨੱਕ ਦੇ ਉੱਪਰ ਲੱਗੀ, ਮਾੜੀ ਝਰੀਟ ਜਿਹੀ ਲੱਗੀ ਆ। ਉਹਦੀ ਐਮਐਲਆਰ ਕਟਵਾਤੀ ਆ ਡਾਕਟਰ ਸਾਹਿਬ ਦੇ ਕੋਲੋਂ ਤੇ ਜਿਹੜੀ ਬਣਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗ ਜਾਏਗਾ ਸਭ ਕੁਝ।
ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿੱਦਾਂ ਕਿ ਜਿਹੜੇ ਕਿ ਵਾਹਨ ਆਉਂਦੇ ਹਨ, ਲੰਘਦੇ ਹਨ, ਤੇ ਉਹਨਾਂ ਨੂੰ, ਰਾਹਗੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਰਾਹਗੀਰ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਪ੍ਰੋਪਰ ਆਪਣੇ ਡਾਕੂਮੈਂਟ ਕੋਲ ਰੱਖੋ। ਜੇ ਕੋਈ ਤੁਹਾਨੂੰ ਕਿਤੇ ਕਰਮਚਾਰੀ ਪੁਲਿਸ ਚੈਕਿੰਗ ਕਰਦੇ ਆ ਤੇ ਉਹਦੇ ਪ੍ਰੋਪਰ ਡਾਕੂਮੈਂਟ ਦਿਖਾਓ ਆਪਣੇ ਤੇ ਸਾਤੋਂ ਆਪਣਾ ਪ੍ਰੋਪਰ ਸਹਿਯੋਗ ਲੈਣ, ਲੋਕ ਸਾਨੂੰ ਸਹਿਯੋਗ ਦੇਣ ਇਹਦੇ ਵਿੱਚ।